ਐਸਜੀਪੀਸੀ ਸਿੱਖ ਸਿੱਖਾਂ ਲਈ ਇੱਕ ਸੁਪਰੀਮ ਸੰਸਥਾ ਹੈ। ਐਸਜੀਪੀਸੀ ਦਾ ਕੰਮ ਹੈ ਕਿ ਸਿੱਖ ਗੁਰਦੁਆਰਾ ਸਾਹਿਬ ਦੀਆਂ ਸਾਂਭ ਸੰਭਾਲ ਕਰਨੀ, ਪਰ ਅੱਜ ਐਸਜੀਪੀਸੀ ਕੁਝ ਲੋਕਾਂ ਦੇ ਹੱਥਾਂ ਵਿੱਚ ਹੀ ਰਹਿ ਗਈ ਹੈ, ਜੋ ਇਸ ਨੂੰ ਆਪਣੀ ਲੋੜ ਦੇ ਹਿਸਾਬ ਨਾਲ ਵਰਤ ਰਹੇ ਨੇ। ਤੇ ਐਸਜੀਪੀਸੀ ਦੇ ਇਲੈਕਸ਼ਨ ਵੈਸੇ ਤਰ੍ਹਾਂ ਦਾ ਹਰ ਪੰਜ ਸਾਲ ਬਾਅਦ ਹੋਣੇ ਚਾਹੀਦੇ ਨੇ, ਪਰ ਹੁਣ ਇਲੈਕਸ਼ਨਾਂ ਨੂੰ ਚੌਦਾਂ ਸਾਲ ਹੋ ਗਏ ਨੇ ਤੇ ਇਲੈਕਸ਼ਨ ਸਰਕਾਰ ਕਰਵਾ ਨਹੀਂ ਰਹੀ ਹੈ। ਕਹਿਣ ਨੂੰ ਤਾਂ ਭਾਰਤ ਵਿੱਚ ਡੈਮੋਕ੍ਰੇਸੀ ਹੈ, ਪਰ ਅਸਲ ਵਿੱਚ ਹੈ ਨਹੀਂ। ਸਿੱਖਾਂ ਨੂੰ ਹਰ ਚੀਜ਼ ਲਈ ਸੰਘਰਸ਼ ਕਰਨਾ ਪੈਂਦਾ ਹੈ। ਭਾਰਤ ਦੀ ਆਜ਼ਾਦੀ ਵਿੱਚ ਅੱਸੀ ਪਰਸੈਂਟ ਤੋਂ ਵੀ ਜ਼ਿਆਦਾ ਯੋਗਦਾਨ ਸਿੱਖਾਂ ਦਾ ਰਿਹਾ, ਪਰ ਫਿਰ ਵੀ ਸਾਨੂੰ ਕੀ ਮਿਲਿਆ? ਅੱਜ ਵੀ ਅਸੀਂ ਅੱਜ ਵੀ ਅਸੀਂ ਸੰਘਰਸ਼ ਹੀ ਕਰ ਰਹੇ ਹਾਂ। ਬੰਦੀ ਸਿੰਘ ਜੋ ਪੱਚੀ ਪੱਚੀ ਤੀਹ ਤੀਹ ਸਾਲ ਤੋਂ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ ਨੇ, ਪਰ ਫਿਰ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਉਹ ਉਹਨਾਂ ਦੀ ਇੰਨੀਆਂ ਇੰਨੀਆਂ ਉਮਰਾਂ ਹੋਣ ਤੋਂ ਬਾਅਦ ਵੀ, ਕਈ ਤਾਂ ਉਹਨਾਂ ਦੇ ਵਿੱਚ ਮੈਂਟਲੀ ਤੇ ਫਿਜ਼ੀਕਲੀ ਵੀ ਫਿਟ ਹੈ ਨਹੀਂ, ਫਿਰ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਪਿਆ। ਮੇਰੀ ਸਰਕਾਰ ਨੂੰ ਅਪੀਲ ਹੈ ਕਿ ਬੰਦੀ ਸਿੰਘਾਂ ਨੂੰ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ। ਅੰਮ੍ਰਿਤਪਾਲ ਸਿੰਘ ਜੀ ਦੇ ਉੱਤੇ ਨਜਾਇਜ਼ ਹੀ ਐਨਐਸਏ ਲਾਈ ਹੋਈ ਹੈ, ਜਿਹੜੀ ਹਟਾਣੀ ਚਾਹੀਦੀ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਬੇਅਦਬੀ ਦੇ ਜਿਹੜੇ ਕਸੂਰਵਾਰ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਐਸਜੀਪੀਸੀ ਸਿੱਖ ਸਿੱਖਾਂ ਲਈ ਇੱਕ ਸੁਪਰੀਮ ਸੰਸਥਾ ਹੈ। ਐਸਜੀਪੀਸੀ ਦਾ ਕੰਮ ਹੈ ਕਿ ਸਿੱਖ ਗੁਰਦੁਆਰਾ ਸਾਹਿਬ ਦੀਆਂ ਸਾਂਭ ਸੰਭਾਲ ਕਰਨੀ, ਪਰ ਅੱਜ ਐਸਜੀਪੀਸੀ ਕੁਝ ਲੋਕਾਂ ਦੇ ਹੱਥਾਂ ਵਿੱਚ ਹੀ ਰਹਿ ਗਈ ਹੈ, ਜੋ ਇਸ ਨੂੰ ਆਪਣੀ ਲੋੜ ਦੇ ਹਿਸਾਬ ਨਾਲ ਵਰਤ ਰਹੇ ਨੇ। ਤੇ ਐਸਜੀਪੀਸੀ ਦੇ ਇਲੈਕਸ਼ਨ ਵੈਸੇ ਤਰ੍ਹਾਂ ਦਾ ਹਰ ਪੰਜ ਸਾਲ ਬਾਅਦ ਹੋਣੇ ਚਾਹੀਦੇ ਨੇ, ਪਰ ਹੁਣ ਇਲੈਕਸ਼ਨਾਂ ਨੂੰ ਚੌਦਾਂ ਸਾਲ ਹੋ ਗਏ ਨੇ ਤੇ ਇਲੈਕਸ਼ਨ ਸਰਕਾਰ ਕਰਵਾ ਨਹੀਂ ਰਹੀ ਹੈ। ਕਹਿਣ ਨੂੰ ਤਾਂ ਭਾਰਤ ਵਿੱਚ ਡੈਮੋਕ੍ਰੇਸੀ ਹੈ, ਪਰ ਅਸਲ ਵਿੱਚ ਹੈ ਨਹੀਂ। ਸਿੱਖਾਂ ਨੂੰ ਹਰ ਚੀਜ਼ ਲਈ ਸੰਘਰਸ਼ ਕਰਨਾ ਪੈਂਦਾ ਹੈ। ਭਾਰਤ ਦੀ ਆਜ਼ਾਦੀ ਵਿੱਚ ਅੱਸੀ ਪਰਸੈਂਟ ਤੋਂ ਵੀ ਜ਼ਿਆਦਾ ਯੋਗਦਾਨ ਸਿੱਖਾਂ ਦਾ ਰਿਹਾ, ਪਰ ਫਿਰ ਵੀ ਸਾਨੂੰ ਕੀ ਮਿਲਿਆ? ਅੱਜ ਵੀ ਅਸੀਂ ਅੱਜ ਵੀ ਅਸੀਂ ਸੰਘਰਸ਼ ਹੀ ਕਰ ਰਹੇ ਹਾਂ।
ਬੰਦੀ ਸਿੰਘ ਜੋ ਪੱਚੀ ਪੱਚੀ ਤੀਹ ਤੀਹ ਸਾਲ ਤੋਂ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ ਨੇ, ਪਰ ਫਿਰ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਉਹ ਉਹਨਾਂ ਦੀ ਇੰਨੀਆਂ ਇੰਨੀਆਂ ਉਮਰਾਂ ਹੋਣ ਤੋਂ ਬਾਅਦ ਵੀ, ਕਈ ਤਾਂ ਉਹਨਾਂ ਦੇ ਵਿੱਚ ਮੈਂਟਲੀ ਤੇ ਫਿਜ਼ੀਕਲੀ ਵੀ ਫਿਟ ਹੈ ਨਹੀਂ, ਫਿਰ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਪਿਆ। ਮੇਰੀ ਸਰਕਾਰ ਨੂੰ ਅਪੀਲ ਹੈ ਕਿ ਬੰਦੀ ਸਿੰਘਾਂ ਨੂੰ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ। ਅੰਮ੍ਰਿਤਪਾਲ ਸਿੰਘ ਜੀ ਦੇ ਉੱਤੇ ਨਜਾਇਜ਼ ਹੀ ਐਨਐਸਏ ਲਾਈ ਹੋਈ ਹੈ, ਜਿਹੜੀ ਹਟਾਣੀ ਚਾਹੀਦੀ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਬੇਅਦਬੀ ਦੇ ਜਿਹੜੇ ਕਸੂਰਵਾਰ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।